ਬੜੇ ਸਕਾਰਯੋਗ 292 ਦੇ ਆਪਕ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਾਂ ਨੂੰ 9 ਤਰੀਕ ਦੀ ਜੋ ਮੀਟਿੰਗ ਵੜੀ ਸੀ ਪੰਜਾਬ ਭਵਨ ਉਹ ਅੱਜ ਅਸੀਂ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਹੈ ਮੀਟਿੰਗ ਦੇ ਵਿੱਚ ਜੋ-ਜੋ ਆਪਣੀਆਂ ਮੰਗਾਂ ਸੀ ਕਿ ਸਭ ਤੋਂ ਵੱਡੀ ਮੰਗ ਬਦਲੀਆਂ ਦੀ ਸੀ ਕਿ ਜੋ ਬਦਲੀਆਂ ਦਾ ਪੋਰਟਲ ਖੁੱਲਾ ਹੋਇਆ ਉਹਦੇ ਵਿੱਚ ਸਾਨੂੰ ਜੋ ਆਮ ਬਦਲੀਆਂ ਦੇ ਵਿੱਚ ਮੌਕਾ ਦਿੱਤਾ ਜਾਵੇ ਉਹਦੇ ਤੇ ਮੰਤਰੀ ਸਾਹਿਬ ਨੇ ਮਾਰ ਕਰਕੇ ਕਿਹਾ ਵੀ ਇਹਨਾਂ ਨੂੰ ਜਿਹੜੀਆਂ ਆਮ ਬਦਲੀਆਂ ਉਹਦੇ ਵਿੱਚ ਕੰਸੀਡਰ ਕੀਤਾ ਜਾਵੇ ਮੌਕਾ ਦਿੱਤਾ ਜਾਵੇ ਬਾਕੀ ਜਿਹੜੀ ਗੱਲ ਆਪਣੀ ਪਰਮਿਸ਼ਨ ਦੀ ਸੀ ਵੀ ਸਾਡਾ ਜੋ ਨਿਯੁਕਤੀ ਹੈ ਉਹ ਜੁਲਾਈ ਦੇ ਮਹੀਨੇ ਦੀ ਹੈ 15 ਜੁਲਾਈ ਨੂੰ ਪਹਿਲੇ ਜਿਹੜਾ ਨਿਯੁਕਤੀ ਪੱਤਰ ਮਿਲੇ ਹੋਇਆ ਪਹਿਲੀ ਲਿਸਟ ਜਾਰੀ ਹੋਈ ਹੈ ਵੀ ਉਹਦੇ ਹਿਸਾਬ ਨਾਲ ਸਾਡਾ ਜੋ ਪਰਮਿਸ਼ਨ ਹੈ ਉਹ ਜੁਲਾਈ ਤੋਂ ਮੰਨਿਆ ਜਾਵੇ ਇਹਦੇ ਤੇ ਵੀ ਉਹਨਾਂ ਨੇ ਧਿਆਨ ਦੇ ਵਿੱਚ ਲਿਆ ਹੁੰਦਾ ਹੈਗਾ ਅਧਿਕਾਰੀਆਂ ਦੇ ਵੀ ਇਹਦੇ ਨੂੰ ਨੋਟ ਕੀਤਾ ਜਾਵੇ ਵੀ ਜੇ ਇਹਨਾਂ ਦੀ ਜੋ ਜੁਆਇਨਿੰਗ ਹੈ ਜੁਲਾਈ ਦੀ ਬੰਦੀ ਹੈ ਤਾਂ ਇਹਨਾਂ ਦੇ ਪਰਮਿਸ਼ਨ ਦਾ ਉਦੋਂ ਤੋਂ ਪੱਤਰ ਜਾਰੀ ਕੀਤਾ ਜਾਵੇ ਅਗਲੀ ਗੱਲ ਸੈਨਿਓਰਿਟੀ ਲਿਸਟਾਂ ਦੀ ਸੀ ਸੈਨਿਓਰਿਟੀ ਲਿਸਟਾਂ ਤੇ ਉਹਨਾਂ ਨੇ ਕਿਹਾ ਵੀ ਇਹਦੇ ਕੰਮ ਚੱਲ ਰਿਹਾ ਸੈਨਿਓਰਿਟੀ ਲਿਸ ਆਪਦੇ ਜਿਹੜੇ ਨੌਨ ਬਾਰਡਰ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਇਸ ਕਰਕੇ ਵੀ ਇਹ ਸਿਨਿਓਰਟੀ ਲਿਸਟਾਂ ਦੋ ਦੋ ਨਹੀਂ ਬਣਨੀਆਂ ਚਾਹੀਦੀਆਂ ਇੱਕੋ ਸਿਨਿਓਰਟੀ ਲਿਸਟ ਬਣੀ ਚਾਹੀਦੀ ਆ ਇਹ ਗੱਲਾਂ ਕੀਤੀਆਂ ਗਈਆਂ ਬਾਕੀ ਜੋ ਵੀ ਜਾਣਕਾਰੀ ਆ ਜਾਂ ਕੋਈ ਵੀ ਆ ਉਹ ਸਮੇਂ-ਸਮੇਂ ਤੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਧੰਨਵਾਦ